ਤੁਸੀਂ ਕਦੇ ਮਿਲੇ ਅੰਮ੍ਰਿਤਪਾਲ ਨੂੰ?
ਮੇਰੇ ਸਾਹਮਣੇ ਲੰਮਾ ਪਿਆ ਹੋਇਆ ਸੀਗਾ, ਰਿਵਾਲਵਰ 'ਚ ਗੋਲੀਆਂ ਕੱਢੀ ਜਾਂਦਾ ਸੀ, ਪਾਈ ਜਾਂਦਾ ਸੀਗਾ। ਪਹਿਲੀ ਗੱਲ ਤੇ ਇਹਨੂੰ ਬੇਸਿਕ ਐਟੀਕੇਟ ਹੀ ਨਹੀਂ ਸੀਗਾ ਕਿ ਕੋਈ ਸਾਹਮਣੇ ਬੰਦਾ ਬੈਠਾ ਹੈ ਤੇ ਬਹਿ ਕੇ ਗੱਲ ਕਰਨੀ ਹੈ। ਇਹ ਤਾਂ ਲੰਮਾ ਪੈ ਕੇ ਗੱਲ ਕਰਦਾ ਹੁੰਦਾ ਸੀਗਾ।
ਉਹ ਤਾਂ ਉਹਨਾਂ ਦਾ ਅੰਦਾਜ਼ ਹੋ ਸਕਦਾ ਕਿ ਅੰਮ੍ਰਿਤਪਾਲ ਦਾ, ਉਹਦੇ ਨਾਲ ਦੇ ਕਹਿਣਗੇ ਉਹ ਤਾਂ ਅੰਦਾਜ਼ ਹੈ, ਜਿਵੇਂ ਮਰਜ਼ੀ ਗੱਲ।
ਇਹਨਾਂ ਦਾ ਸਨੀ ਲਿਓਨੀ ਨਾਲ ਅੰਦਾਜ਼ ਹੈ। ਇਹ ਤਾਂ ਸਨੀ ਲਿਓਨੀ ਵਾਲਾ ਅੰਦਾਜ਼ ਹੈ। ਗਲਤ ਜਗ੍ਹਾ ਪੰਗਾ ਲੈ ਲਿਆ, ਇਹਨਾਂ ਦੀ ਪੂਰੀਆਂ ਪਰਤਾਂ ਉਧੇੜ ਦਿਆਂਗੇ।
ਇਹ ਗੱਲ ਵਿੱਚੋਂ ਕੀ ਨਿਕਲੇਗੀ?
ਡਰਨ ਵਾਲੇ ਨਹੀਂ ਹੈਗੇ। ਅੰਮ੍ਰਿਤਪਾਲ ਸਿੰਘ ਨੂੰ ਸ਼ੀਲਡ ਕਰਨ ਵਾਸਤੇ ਐਨਐਸਏ ਲਾਈ ਜਾ ਰਹੀ ਹੈ।
ਓਕੇ,
ਅੰਮ੍ਰਿਤਪਾਲ ਸਿੰਘ ਨੂੰ ਵੱਡਾ ਕਰਨ ਵਾਸਤੇ ਐਨਐਸਏ ਲਾਈ ਜਾ ਰਹੀ ਹੈ।
ਕੌਣ ਵੱਡਾ ਕਰ ਰਿਹਾ?
ਏਜੰਸੀਆਂ।
ਕਿਹੜੀਆਂ ਏਜੰਸੀਆਂ? ਉਹ ਕਹਿ ਦਿੰਦੇ ਆ ਕਿ ਏਜੰਸੀਆਂ ਦਾ ਨਾਮ ਦੱਸੋ। ਉਹ ਕਹਿ ਦੇਣਗੇ ਕਿ ਤੁਸੀਂ ਏਜੰਸੀਆਂ ਦੇ ਬੰਦੇ ਹੋ, ਬਾਕੀ ਏਜੰਸੀਆਂ ਦੇ ਬੰਦੇ ਨੇ, ਸਾਰੀ ਸਰਕਾਰੀ ਸਿਕਿਉਰਟੀਆਂ ਦੇ ਪਿੱਛੇ ਤੁਰੇ ਫਿਰਦੇ ਹੋ।
ਦੇਖੋ, ਉਹ ਤੇ ਕਹਿ ਦੇਣਗੇ ਤੇ ਇਹ ਤੇ ਏਆਈ ਨਾਲ ਬਣਿਆ ਬੰਦਾ। ਹੁਣ ਇਨਸਾਨ ਕੋਈ ਏਆਈ ਨਾਲ ਥੋੜ੍ਹੀ ਬਣ ਗਿਆ, ਜਾਂ ਹਰ ਚੀਜ਼ ਏਆਈ ਨਾਲ ਨਹੀਂ ਹੁੰਦੀ, ਹਰ ਚੀਜ਼ ਏਜੰਸੀਆਂ ਨਾਲ ਨਹੀਂ ਹੁੰਦੀ। ਉਹਨੂੰ ਸਨੱਬ ਕਰਕੇ ਕੁਝ ਵੀ ਕਰਵਾਇਆ ਜਾ ਸਕਦਾ। ਉਹ ਅੱਜ ਬਾਹਰ ਆਉਣ ਵਾਸਤੇ ਉਹਦੀ ਪੂਰੀ ਟੀਮ ਤੇ ਉਹ ਤਰਲੋ ਮੱਛੀ ਹੈ, ਉਹ ਕਿਸੇ ਵੀ ਲੈਵਲ ਤੇ ਕੰਪਰੋਮਾਈਜ਼ ਕਰੇਗਾ।
ਹੂੰ
ਇਹ ਲੋਕਾਂ ਤੋਂ ਅਕਾਊਂਟੇਬਿਲਟੀ ਮੰਗਦੇ ਸੀ ਨਾ ਬਘੇਲ ਸਿੰਘ ਹੋਰੀ, ਰਵੀ ਸਿੰਘ ਹੋਰਾਂ ਕੋਲੋਂ ਜਾਂ ਬਾਕੀਆਂ ਕੋਲੋਂ ਕਿ ਹਾਂ ਵੀ ਅਕਾਊਂਟੇਬਿਲਟੀ ਕੀ ਤੁਹਾਡੀ, ਕਿੰਨੇ ਪੈਸੇ ਲੱਗੇ ਆ, ਕਿੱਥੇ ਲੱਗੇ ਆ, ਫਲਾਣ ਕੀ ਹੈ, ਢਮਕਾਣ ਕੀ ਹੈ।
ਬਿਲਕੁਲ। ਹੂੰ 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 ਹੂੰ
ਇਹ ਆਪਣੀ ਅਕਾਊਂਟੇਬਿਲਟੀ ਦੱਸਣ, ਕਿੱਥੇ ਕਿ 28 ਲੱਖ ਰੁਪਈਆ ਖੰਡੇ ਵਾਲਾ। ਅੱਜ ਹਾਲਾਤ ਪਤਾ ਕੀ ਹੈ?
ਹੂੰ
ਅਜਨਾਲੇ ਇਨਸੀਡੈਂਟ ਦੇ ਵਿੱਚ 39 ਨੰਬਰ ਤੇ 29 ਨੰਬਰ ਦੋ FIR ਸੀ ਉੱਥੇ।
ਹੂੰ
ਉੱਥੇ ਅੱਧੇ ਬੰਦਿਆਂ ਕੋਲ ਜਿਹੜੇ ਸਰਕਾਰੀ ਵਕੀਲ ਪੇਸ਼ ਹੁੰਦਾ ਉਹਨਾਂ ਦੇ ਬਿਹਾਫ ਤੇ ਫ੍ਰੀ ਲੀਗਲ ਏਡ ਦਾ।
ਹੂੰ ਹੂੰ
ਇਹਨਾਂ ਲੋਕਾਂ ਨੇ ਉਹਨਾਂ ਦੀ ਬਾਂਹ ਨਹੀਂ ਫੜੀ। ਅੰਮ੍ਰਿਤਪਾਲ ਸਿੰਘ ਵਾਸਤੇ ਸੀਨੀਅਰ ਡੈਜ਼ਿਗਨੇਟਿਡ ਵਕੀਲ ਇਹਨਾਂ ਨੂੰ ਸਰਦਾ ਹਾਈ ਕੋਰਟ ਦੇ ਵਿੱਚ, ਪਰ ਬਾਕੀ ਮੁੰਡਿਆਂ ਵਾਸਤੇ ਇਹਨਾਂ ਨੇ ਕੋਈ ਵਕੀਲ ਕਰਕੇ ਦਿੱਤਾ ਉੱਥੇ?
ਹੂੰ ਇਹ 'ਚ ਅੰਮ੍ਰਿਤਪਾਲ ਦੀ ਕੀ ਗਲਤੀ ਹੈ?
ਬਿਲਕੁਲ ਗਲਤੀ ਹੈ, he is leader after all.
Leader ਤਾਂ ਜੇਲ੍ਹ 'ਚ ਬੈਠਾ ਹੈ,
ਤੇ ਸਜ਼ਾ ਤਿੰਨਾਂ 'ਚ ਫਰਕ ਹੁੰਦਾ।
ਮਤਲਬ ਉਹ ਉੱਥੋਂ ਲੀਡ ਕਰ ਸਕਦੇ ਨੇ 'ਚ।
ਬਿਲਕੁਲ ਲੀਡ ਕਰ ਸਕਦਾ। ਉਹਨੂੰ ਮਿਲਣ ਵਾਲੇ ਕਿੰਨੇ ਲੋਕ ਜਾਂਦੇ ਨੇ, ਕਿੰਨੇ ਵਕੀਲ ਉਹਨੂੰ ਮਿਲ ਕੇ ਆਉਂਦੇ ਆ।
ਹੂੰ
ਜੇ ਉਹ ਬਾਕੀ ਚਿੱਠੀਆਂ ਕੱਢ ਸਕਦਾ ਅੰਦਰ ਬੈਠਾ, ਤੇ ਉਹ ਉਹਨਾਂ ਨੂੰ ਡਾਇਰੈਕਸ਼ਨ ਹੀ ਦੇ ਸਕਦਾ ਮੇਰੇ ਨਾਲ ਦੇ ਬੰਦਿਆਂ ਦੀ ਜਿਹੜੀ ਹੈਗੀ ਜ਼ਮਾਨਤ ਕਰੋ।
ਹੂੰ
ਇਹਦਾ ਆਪਣਾ ਇਲੈਕਸ਼ਨ ਖਾਤਾ ਸੀ ਅੰਮ੍ਰਿਤਪਾਲ ਸਿੰਘ ਦਾ, ਉਹਦੇ 'ਚ 30 ਲੱਖ ਰੁਪਇਆ ਕੈਸ਼ ਪਿਆ ਇਲੈਕਸ਼ਨ ਤੋਂ ਬਾਅਦ। ਉਹ ਕਿੱਥੇ ਗਿਆ 30 ਲੱਖ ਰੁਪਇਆ? ਚਾਨਣ ਮੈਨੂੰ ਉਦੋਂ ਹੀ ਹੋ ਗਿਆ ਸੀਗਾ ਕਿ ਇਹ ਕਿਸ ਤਬੀਅਤ ਦੇ ਲੋਕ ਨੇ।
ਹੂੰ ਕੀ ਚਾਨਣ ਹੋ ਗਿਆ ਸੀਗਾ ਤੁਹਾਨੂੰ? ਕੀ ਲੱਗਿਆ ਕਿ ਕਿਹੜੀ ਤਬੀਅਤ ਦੇ ਲੋਕ ਨੇ ਜਿਹੜਾ ਤੁਸੀਂ ਹੁਣ ਸ਼ਬਦ ਵਰਤਿਆ?
ਦੇਖੋ, ਇਹ ਇੱਕ ਗੁੰਡਾ ਤਬੀਅਤ ਦੇ ਲੋਕ ਨੇ। ਜਦੋਂ ਇਹ ਲੋਕ ਜੇਲ੍ਹ ਚੋਂ ਬਾਹਰ ਨਿਕਲਦੇ ਆ, ਮੈਂ ਜ਼ਮਾਨਤਾਂ ਕਰਾਉਣਾ, ਇਹਨਾਂ ਦੀ ਕਿਰਪਾਨਾਂ ਅੱਧਿਆਂ ਦੀ ਤੇ ਉਦੋਂ ਹੀ ਉਤਰ ਗਈਆਂ ਸੀਗੀਆਂ।
ਹੂੰ
ਫਿਰ ਉਹ ਘੋਨੇ ਮੋਨੇ ਕਿਰਪਾਨਾਂ ਇਹਨਾਂ ਨੇ ਪਾ ਲਈਆਂ, ਕਿਸੇ ਕੋਈ ਨਿਤਨੇਮੀ ਨਹੀਂ, ਕੋਈ ਕੋਈ ਲੈਣ ਨਹੀਂ, ਕੋਈ ਦੇਣ ਨਹੀਂ।
ਹੂੰ
ਇੱਥੋਂ ਤੱਕ ਕਿ ਇਹਨਾਂ ਦੇ ਕਕਾਰਾਂ ਦੀ ਬੇਅਦਬੀ ਜਿਹੜੀ ਹੈਗੀ ਆਪਣੇ ਨਸ਼ੇ ਦੀਆਂ ਪੁੜੀਆਂ ਲੁਕਾਉਣ ਵਾਸਤੇ ਵੀ ਕੀਤੀ ਹੈ।
ਤੁਸੀਂ ਇੰਨਾ ਟਾਈਮ ਚੁੱਪ ਕਿਉਂ ਰਹੇ? ਹੁਣ ਤੁਸੀਂ ਸਾਹਮਣੇ ਕਿਉਂ ਆਏ ਹੋ? ਜੇ ਤੁਹਾਨੂੰ ਲੱਗਦਾ ਸੀਗਾ ਕਿ ਵੀ ਉਸ ਵੇਲੇ ਕੁਝ ਧਾਂਦਲੀ ਹੈ, ਕੁਝ ਦਾਲ ਦੇ ਵਿੱਚ ਕਾਲਾ ਹੈ, ਤਾਂ ਉਸ ਵੇਲੇ ਤੁਸੀਂ ਸਾਹਮਣੇ ਆਉਣਾ ਸੀਗਾ। ਸੋਸ਼ਲ ਮੀਡੀਆ ਦੇ ਉੱਤੇ ਇੱਕ ਲਿਸਟ ਜਾਰੀ ਹੋ ਚੁੱਕੀ ਹੈ। ਉਸ ਲਿਸਟ ਦੇ ਉੱਤੇ ਕਿੰਤੂ ਪਰੰਤੂ ਹੋ ਰਹੇ ਨੇ, ਸਵਾਲ ਜਵਾਬ ਹੋ ਰਹੇ ਨੇ। ਉਸ ਲਿਸਟ ਦੇ ਵਿੱਚ ਕਈ ਪੰਥਕ ਬੰਦਿਆਂ ਦੇ ਨਾਮ ਨੇ, ਭਾਵੇਂ ਪੰਥ ਨਾਲ ਜੁੜੇ ਹੋਏ ਨੇ, ਭਾਵੇਂ ਪੰਥਕ ਗਤੀਵਿਧੀਆਂ ਦੇ ਵਿੱਚ ਹਿੱਸਾ ਪਾਉਂਦੇ ਨੇ। ਉਹ ਨਾਮ ਕਿਉਂ ਨੇ, ਕਾਰਨ ਕੀ ਹੈ, ਕਿਹਨਾਂ ਵੱਲੋਂ ਰਿਲੀਜ਼ ਕੀਤੇ ਗਏ ਨੇ? ਹਾਲਾਂਕਿ ਇਹ ਦੱਸਿਆ ਗਿਆ ਹੈ, ਇੰਨੀ ਕੁ ਇਨਪੁਟ ਆਈ ਹੈ ਮੀਡੀਆ ਰਿਪੋਰਟਾਂ ਦੇ ਮੁਤਾਬਿਕ ਕਿ ਜਿਹੜੇ ਬੰਦਿਆਂ ਦੀ ਲਿਸਟ ਜਿਹੜੀ ਜਾਰੀ ਹੋਈ ਹੈ, ਕੀਤੀ ਗਈ ਹੈ, ਇਹ ਇਹਨਾਂ ਨੂੰ ਥ੍ਰੈਟ ਹੈ। ਥ੍ਰੈਟ ਕਿਹਨਾਂ ਕੋਲੋਂ ਹੈ? ਕੌਣ ਇਹਨਾਂ ਨੂੰ ਮਾਰਨਾ ਚਾਹੁੰਦਾ ਹੈ? ਪਹਿਲੇ ਨੰਬਰ ਤੇ ਕੌਣ ਹੈ? ਦੂਜੇ ਤੇ ਕੌਣ ਹੈ? ਤੀਜੇ ਤੇ ਕੌਣ ਹੈ? ਤੀਜੇ ਤੇ ਕਹਿੰਦੇ ਨਾਮ ਆ ਜਾਂਦਾ ਪਰਮਿੰਦਰ ਸਿੰਘ ਵਿਜ ਦਾ। ਉਹ ਇੱਕ ਐਡਵੋਕੇਟ ਨੇ, ਉਹ ਤਾਲੁਕਾਤ ਅੰਮ੍ਰਿਤਪਾਲ ਦੀ ਪਾਰਟੀ ਨਾਲ ਰੱਖਦੇ ਸੀਗੇ ਜਾਂ ਨਹੀਂ ਰੱਖਦੇ ਸੀਗੇ, ਇਹ ਵੀ ਇੱਕ ਸਵਾਲ ਹੈ, ਕਿਉਂਕਿ ਜਦੋਂ ਅਜਨਾਲਾ ਕਾਂਡ ਹੁੰਦਾ ਹੈ ਉਦੋਂ ਉਹਨਾਂ ਦੀ ਐਂਟਰੀ ਹੁੰਦੀ ਹੈ। ਉਸ ਵੇਲੇ ਜਦੋਂ ਕਈ ਮੁੰਡੇ ਹੁੰਦੇ ਨੇ ਜਿਹੜੇ ਉਸ ਕੇਸ ਦੇ ਵਿੱਚ ਇਨਵੋਲਵ ਹੁੰਦੇ ਨੇ, ਤਾਂ ਪਰਮਿੰਦਰ ਸਿੰਘ ਵਿਜ ਵੱਲੋਂ ਉਹਨਾਂ ਦੀ ਮਦਦ ਕੀਤੀ ਜਾਂਦੀ ਹੈ ਐਜ਼ ਏ ਵਕੀਲ ਕਿ ਚਲੋ ਕੋਈ ਨਹੀਂ, ਇਹਨਾਂ ਨਾਲ ਧੱਕਾ ਹੋ ਰਿਹਾ, ਜੇ ਕੋਈ ਗੱਲਬਾਤ ਹੋ ਰਹੀ ਹੈ ਤਾਂ ਅਸੀਂ ਬੈਕ ਐਂਡ ਤੇ ਇਹਨਾਂ ਨੂੰ ਸਪੋਰਟ ਕਰ ਲਈਏ ਜਾਂ ਕੋਰਟਾਂ ਦੇ ਵਿੱਚ ਸਪੋਰਟ ਕਰ ਦਈਏ। ਪਰ ਹੁਣ ਇਹ ਚਰਚਾ ਚੱਲ ਪਈ ਕਿ ਪਰਮਿੰਦਰ ਸਿੰਘ ਵਿਜ ਨੂੰ ਕਿਉਂ ਮਾਰਨਾ ਚਾਹੁੰਦਾ ਹੈ, ਕੌਣ ਮਾਰਨਾ ਚਾਹੁੰਦਾ ਹੈ, ਕਾਰਨ ਕੀ ਹੈ। ਸਾਡੇ ਨਾਲ ਨੇ, ਗੱਲਬਾਤ ਕਰਾਂਗੇ, ਹੋਰ ਦੀ ਚਰਚਾਵਾਂ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਕਹਿੰਦੇ ਅੰਮ੍ਰਿਤਪਾਲ ਸਿੰਘ ਹੋਰਾਂ ਦੀ ਪਾਰਟੀ ਦੇ ਨਾਲੋਂ ਬੜੇ ਬੰਦੇ ਟੁੱਟ ਰਹੇ ਨੇ। ਟੁੱਟਣ ਦਾ ਕਾਰਨ ਕੀ ਹੈ? ਵਕੀਲ ਸਭ ਤੋਂ ਵੱਡੀ ਗਿਣਤੀ ਦੇ ਵਿੱਚ, ਕਿਉਂਕਿ ਕਾਫੀ ਸੀਨੀਅਰ ਵਕੀਲ ਨੇ ਜਿਹੜੇ ਉਸ ਪਾਰਟੀ ਨੂੰ ਛੱਡ ਗਏ ਨੇ।